ਨਾ ਸਿਰਫ ਜੂਨ 84 ਦਾ ਘੱਲੂਘਾਰਾ ਕਰਵਾਉਣ ਦੇ ਲਈ ਇਹ ਇਨਸਟਰੂਮੈਂਟਲ ਸੀ, ਪਰ ਇਹਨਾਂ ਨੇ ਜਿਹੜੀ ਸਿੱਖਾਂ ਦੇ ਖਿਲਾਫ ਵਿੱਢੀ ਹੋਈ ਟੋਟਲ ਵਾਰ ਹੈ, ਉਸ ਨੂੰ ਇੰਟਰਨੈਸ਼ਨਲ ਲੈਵਲ ਦੇ ਉੱਤੇ ਕਿਲਿੰਗ ਸਪਰੀ ਦੇ ਵਿੱਚ, ਉਹ ਲਾਹੌਰ ਹੋਏ, ਬਰਮਿੰਘਮ ਯੂਕੇ ਹੋਏ, ਕੈਨੇਡਾ ਸਰੀ ਹੋਏ ਜਾਂ ਅਮਰੀਕਾ ਹੋਏ, ਨਿਊਯਾਰਕ, ਉੱਥੋਂ ਤੱਕ ਪਹੁੰਚਾਇਆ ਹੋਇਆ। ਮੋਦੀ ਨੇ ਆਪਣੀ ਇਲੈਕਸ਼ਨ ਕੈਂਪੇਨ 'ਚ, ਐਸ ਜੈਸ਼ੰਕਰ ਨੇ, ਰਾਜਨਾਥ ਸਿੰਘ ਨੇ, ਉਹਨੇ ਕਿਹਾ ਜੀ ਪਹਿਲੀਆਂ ਸਰਕਾਰਾਂ ਡੋਜ਼ੀਅਰ ਦਿੰਦੀਆਂ ਸੀ and we have killed terrorist on their home turf, ਕਿ ਅਸੀਂ ਉਹਨਾਂ ਦੇ ਘਰ ਘਰ 'ਚ ਉਹਨਾਂ ਨੂੰ ਵੜ ਕੇ ਮਾਰਿਆ, ਘਰ ਮੇਂ ਘੁਸ ਕੇ ਮਾਰਿਆ। ਲਾਹੌਰ ਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵੜ ਦਾ ਮਰਡਰ, 15 ਜੂਨ ਨੂੰ ਭਾਈ ਅਵਤਾਰ ਸਿੰਘ ਖੰਡਾ ਦਾ ਬਰਮਿੰਘਮ ਯੂਕੇ ਦੇ ਵਿੱਚ, 18 ਜੂਨ ਨੂੰ ਹਰਦੀਪ ਸਿੰਘ ਨਿੱਜਰ, ਔਰ ਫਿਰ ਮੋਦੀ ਦੇ ਅਮਰੀਕਾ ਦੀ ਧਰਤੀ ਤੇ ਹੁੰਦਿਆਂ ਉਹਨਾਂ ਨੇ ਜੋ ਕੁਛ ਗੁਰਪਤਵੰਤ ਸਿੰਘ ਪੰਨੂ ਮਰਡਰ ਪਲਾਟ ਫੋਇਲਡ ਜਿਹੜੀ ਸਟੋਰੀ ਸਾਹਮਣੇ ਹੈ, ਇਹਦੇ ਬਾਵਜੂਦ ਕਿ ਅਮਰੀਕਾ ਨੂੰ ਪਤਾ ਲੱਗ ਚੁੱਕਿਆ, ਫਾਇਲ ਹੋ ਚੁੱਕਿਆ ਹੈ, ਇੰਡਾਈਟਮੈਂਟ ਹੋ ਚੁੱਕੀ ਹੈ।
ਪਤਾ ਲੱਗ
ਹਰਦੀਪ ਸਿੰਘ ਨਿੱਜਰ ਦੇ ਮਾਮਲੇ 'ਚ 18 ਜੂਨ ਤੋਂ ਬਾਅਦ 18 ਸਤੰਬਰ ਨੂੰ ਕੈਨੇਡਾ ਦੀ ਪਾਰਲੀਮੈਂਟ 'ਚ ਐਲਾਨ ਕਰ ਦਿੰਦੇ ਨੇ ਜਸਟਿਨ ਟਰੂਡੋ, ਫਿਰ ਵੀ 3 ਨਵੰਬਰ ਨੂੰ ਇਹ ਟੋਰਾਂਟੋ ਦੇ ਵਿੱਚ ਸੰਤੋਖ ਸਿੰਘ ਖੇਲਾ ਦੇ ਮੁੰਡੇ ਦੇ ਵਿਆਹ ਦੇ ਮੌਕੇ ਇਹਨਾਂ ਦਾ ਟਾਰਗੇਟ ਗੁਰਪਤਵੰਤ ਸਿੰਘ ਪੰਨੂ ਸੀ, ਜਿਹਨੇ ਵਿਆਹ ਦੇ ਵਿੱਚ ਸ਼ਾਮਲ ਹੋਣਾ ਸੀ। ਸਿਕਿਉਰਿਟੀ ਐਡਵਾਈਜ਼ਰ ਨੇ ਉਹਨਾਂ ਨੂੰ ਕੁਝ ਘੰਟੇ ਪਹਿਲਾਂ ਹੀ ਇਹ ਕਿਹਾ ਕਿ ਵੀ ਨਹੀਂ, ਤੁਹਾਡਾ ਜਾਣਾ ਸੇਫ ਨਹੀਂ ਹੋਏਗਾ, ਔਰ ਉਹਨਾਂ ਨੇ ਸੰਤੋਖ ਸਿੰਘ ਖੇਲਾ ਨੂੰ ਕਾਲ ਕਰਕੇ ਕਿਹਾ, ਭਾਈ ਮੈਂ ਜ਼ਰੂਰ ਆਉਂਦਾ ਸੁਰੱਖਿਆ ਕਾਰਨਾਂ ਕਰਕੇ, ਔਰ ਉਧਰ ਕੈਨੇਡਾ ਦੀਆਂ ਏਜੰਸੀਆਂ ਨੇ ਇਹਨਾਂ ਨੂੰ ਕਾਬੂ ਕਰ ਲਿਆ ਹੋਇਆ ਸੀ।
ਮੈਂ ਨਹੀਂ। ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਦਾ ਭਰਪੂਰ ਸਵਾਗਤ ਹੈ। ਸੋ ਵੀਅਰਸ, ਗੱਲਬਾਤ ਕਰਨ ਜਾ ਰਹੇ ਹਾਂ ਕਿ ਬੇਸ਼ੱਕ ਜੂਨ 84 ਦਾ ਘੱਲੂਘਾਰਾ ਇੰਦਰਾ ਗਾਂਧੀ ਦੀ ਸਰਕਾਰ ਵੱਲੋਂ ਕੀਤਾ ਗਿਆ, ਪਰ ਪਿਛਲੇ 10 ਸਾਲਾਂ ਤੋਂ ਦਿੱਲੀ ਤਖਤ ਤੇ ਕਾਬਜ਼ ਬੀਜੇਪੀ ਨੇ ਇਸ ਨੂੰ ਦੁਨੀਆ ਭਰ ਵਿੱਚ ਸਿੱਖਾਂ ਦੇ ਖਿਲਾਫ ਟਾਰਗੇਟ ਕਿਲਿੰਗ ਤੱਕ ਪਹੁੰਚਾ ਦਿੱਤਾ, ਜਿਸ ਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਕਹਿੰਦੇ ਨੇ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, 1996 97 ਜਦੋਂ ਬਾਦਲਾਂ ਨੇ ਅਕਾਲੀ ਦਲ ਨੂੰ ਪੰਜਾਬੀ ਪਾਰਟੀ ਬਣਾਇਆ ਔਰ ਖੁੱਲ੍ਹ ਕੇ ਅਲਾਇੰਸ ਜਿਹੜਾ ਪਹਿਲਾਂ ਭਾਰਤੀ ਜਨਸੰਘ ਨਾਲ ਸੀ, ਫਿਰ ਅਗਲੇ 25 ਵਰ੍ਹੇ ਤੋਂ ਜ਼ਿਆਦਾ ਬੀਜੇਪੀ ਨਾਲ ਕੀਤਾ, ਤੇ ਇੱਕ ਆਰਗੂਮੈਂਟ ਜਿਹੜਾ ਲਗਾਤਾਰਤਾ ਨਾਲ ਬੀਜੇਪੀ ਦੇ ਲੀਡਰ ਜਿਹੜੇ ਨੇ ਉਹ ਦਬੀ ਆਵਾਜ਼, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਉਹਨਾਂ ਦਾ ਵੀ ਇਸ ਸ਼ੈਤਾਨੀ ਦੌਰ ਦੇ ਵਿੱਚ ਸਭ ਤੋਂ ਵੱਡਾ ਰੋਲ ਹੈ, ਪਰ ਬਾਦਲ ਅਕਾਲੀ ਦਲ ਕਾਂਗਰਸ ਦੇ ਵਿਹੜੇ 'ਚ ਸਭ ਕੁਝ ਪਾਉਣ ਦੀ ਕੋਸ਼ਿਸ਼ ਕਰਦੇ ਸੀ, ਜਿਵੇਂ ਕਿ ਬੀਜੇਪੀ ਦੁੱਧ ਧੋਤੀ ਹੋਏ। ਹਾਲਾਂ ਫੈਕਟ ਆਫ ਦਾ ਮੈਟਰ ਜਿਹੜੇ ਸਾਹਮਣੇ ਨੇ, ਵਾਜਪਾਈ ਨੇ ਲੀਡ ਕੀਤੇ ਪ੍ਰੋਟੈਸਟ ਦਿੱਲੀ ਦੇ ਵਿੱਚ, ਅਡਵਾਨੀ ਸਮੇਤ ਸਾਰੇ, ਜਿਹਦੇ 'ਚ ਕਿ ਫੌਜ ਭੇਜਣ ਦੀ ਮੰਗ ਸੀ ਕਿ ਜੀ ਫੌਜ ਭੇਜੀ ਜਾਏ। ਫਿਰ ਈਵਨ ਅਡਵਾਨੀ ਨੇ ਜਦੋਂ ਬਿਲਕੁਲ ਉਹ ਪੀਕ ਤੇ ਸੀ। ਜਿਹੜੀ ਕਿਤਾਬ ਉਹਨੇ ਲਿਖੀ ਆਪਣੀ ਆਟੋਬਾਇਓਗ੍ਰਾਫੀ, ਉਹਦੇ 'ਚ ਉਹਨੇ ਬੜਾ ਇਸ ਦਾ ਪ੍ਰਾਈਡ ਲਿਆ ਕਿ ਜੀ ਬਾਕੀ ਮੰਗ ਤਾਂ ਕਰ ਰਹੇ ਸੀ ਫੌਜ ਭੇਜਣ ਦੀ, ਪਰ ਮੇਰਾ ਪਾਰਲੀਮੈਂਟ ਦੇ ਵਿੱਚ ਇੰਦਰਾ ਗਾਂਧੀ ਨੂੰ ਘੇਰਨਾ ਸੀ ਜਾਂ ਦੂਜਾ ਸੀ ਕਿ ਫੌਜ ਭੇਜ, ਤਾਂ ਹੀ ਉਸ ਨੇ ਭੇਜੀ। ਔਰ ਉਸ ਨੇ ਸੰਤ ਭਿੰਡਰਾਂ ਵਾਲਿਆਂ ਦੇ ਲਈ ਭਸਮਾਸੁਰ ਰਾਖਸ਼ਸ ਇਹ ਲਫ਼ਜ਼ ਇਸਤੇਮਾਲ ਕੀਤੇ। ਫਿਰ ਅਸੀਂ ਈਵਨ ਨਵੰਬਰ 84 ਦੀ ਸਿੱਖ ਨਸਲਕੁਸ਼ੀ ਤੋਂ ਬਾਅਦ ਨਾਨਾ ਜੀ ਦੇਸ਼ਮੁਖ, ਜਿਸ ਨੂੰ ਭਾਰਤ ਰਤਨ ਦਾ ਖਿਤਾਬ ਮੋਦੀ ਨੇ ਦਿੱਤਾ ਹੈ, ਉਸ ਦੀ ਚਿੱਠੀ ਜਿਹੜੀ ਹੈ, ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਨਵੰਬਰ 84 'ਚ ਸੀ, ਜਿਹੜੀ ਸਾਰੇ ਮੈਂਬਰ ਪਾਰਲੀਮੈਂਟ ਔਰ ਸਿੱਖਾਂ ਨੂੰ ਐਡਵਾਈਸ ਕੀਤਾ ਵੀ ਇਹ ਤੁਸੀਂ ਡਿਜ਼ਰਵ ਕਰਦੇ ਸੀ ਜੋ ਤੁਹਾਡੇ ਨਾਲ ਹੋਇਆ, ਤੁਸੀਂ ਆਪਣੇ ਆਪ ਨੂੰ ਅੱਡ ਸਮਝਦੇ ਸੀ ਹਿੰਦੂਆਂ ਤੋਂ, ਹੁਣ ਚੁੱਪ ਕਰਕੇ ਬਹਿ ਜਾਓ ਔਰ ਆਰਾਮ ਨਾਲ ਜੋ ਤੁਹਾਡੇ ਨਾਲ ਵਾਪਰਿਆ ਉਹਨੂੰ ਰੱਬ ਦਾ ਭਾਣਾ ਮੰਨ ਕੇ ਜਿਹੜਾ ਉਹ ਜੀਓ। ਸੋ ਇਹਦੇ 'ਚ ਤਾਂ ਕੋਈ ਦੋ ਰਾਵਾਂ ਨਹੀਂ ਨੇ ਕਿ ਵੀ ਇਹਨਾਂ ਨੇ ਜੋ ਜਿਸ ਹੱਦ ਤੱਕ ਜਾ ਕੇ, ਇਹ ਤਾਂ ਆਈਡੀਓਲੋਜੀਕਲੀ ਇਹਨਾਂ ਨੇ ਸਿੱਖਾਂ ਨੂੰ ਕਦੇ ਅੱਡ ਧਰਮ ਨਹੀਂ ਮੰਨਿਆ, ਪਰ ਇੰਦਰਾ ਗਾਂਧੀ ਨੂੰ ਦੁਰਗਾ ਮਾਤਾ ਦਾ ਖਿਤਾਬ ਕਿਹਨੇ ਦਿੱਤਾ? ਉਹ ਜਿਹੜਾ ਮੋਸਟ ਮੋਡਰੇਟ ਜਿਹਨੂੰ ਕਿਹਾ ਜਾਂਦਾ ਬੀਜੇਪੀ ਲੀਡਰ ਅਟਲ ਬਿਹਾਰੀ ਵਾਜਪਾਈ। ਹੁਣ ਦੁਰਗਾ ਕੀ ਹੈ? ਰਾਖਸ਼ਾਂ ਦਾ ਨਾਸ਼ ਕਰਨ ਵਾਲੀ।
ਰੱਖ
ਹੁਣ ਰਾਖਸ਼ਸ ਕੌਣ ਸੀ? ਜੇ 71 ਚ ਪਾਕਿਸਤਾਨ ਨੂੰ ਦੋ ਹਿੱਸਿਆਂ 'ਚ ਤੋੜਿਆ ਤੇ ਉਹ ਵੀ ਦੁਰਗਾ ਹੈ, ਕਿਉਂਕਿ ਉਹ ਵੀ ਰਾਖਸ਼ਸ ਨੇ। ਤੇ ਜੇ ਜੂਨ 84 ਚ ਸਿੱਖਾਂ ਦੇ ਸਭ ਤੋਂ ਮੁਕੱਦਸ ਥਾਂ ਔਰ ਸਿੱਖ ਕੌਮ ਦੇ ਖਿਲਾਫ ਅਣਐਲਾਨੀਆ ਜੰਗ ਦੇ ਨਾਲ ਹਜ਼ਾਰਾਂ ਸਿੱਖਾਂ ਨੂੰ ਮਾਰਿਆ ਜਾਂਦਾ ਹੈ, ਤੇ ਆਤੰਕਵਾਦੀ, ਅਲਗਾਵਵਾਦੀ, ਉਗਰਵਾਦੀ ਇਹ ਸਾਰੇ ਰਾਖਸ਼ਸ ਹੀ ਨੇ ਇਹਨਾਂ ਦੇ ਲਈ, ਇਸ ਲਈ ਉਹ ਦੁਰਗਾ ਦਾ ਅਵਤਾਰ ਹੈ।
ਬਿਲਕੁਲ।
ਹੁਣ ਇਹ ਸਾਰਾ, ਔਰ ਇਹੀ ਨਵੰਬਰ 84 ਦੇ ਵੇਲੇ ਵੀ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਸੈਂਕੜਿਆਂ ਕੇਸ ਆਰਐਸਐਸ ਔਰ ਬੀਜੇਪੀ ਦੇ ਲੋਕ ਜਿਹੜੇ ਸ਼ਨਾਖਤ ਹੋਏ, ਜਿਨ੍ਹਾਂ ਨੇ ਭੀੜਾਂ ਨੂੰ ਲੀਡ ਕੀਤਾ। ਪਰ ਜਦੋਂ ਵਾਜਪਾਈ ਪ੍ਰਾਈਮ ਮਿਨਿਸਟਰ ਬਣਿਆ ਸੀ ਤੀਸਰੀ ਵਾਰ, ਇੱਕ ਵਾਰੀ 13 ਦਿਨ ਲਈ ਬਣਿਆ, ਇੱਕ ਵਾਰੀ 13 ਮਹੀਨੇ ਲਈ, ਫਿਰ ਉਹ ਸਾਰੇ ਕੇਸ ਵਿਦਡਰਾ ਹੋਏ। ਪਰ ਕਿਉਂਕਿ ਅਕਾਲੀ ਇਸ ਕਿਸਮ ਦੇ ਜ਼ਮੀਰ ਫਰੋਸ਼, ਬਾਦਲ ਰਾਣਾ ਖਾਸ ਤੌਰ ਤੇ, ਕਿ ਇਹਨਾਂ ਨੇ ਕਾਂਗਰਸ ਨੂੰ ਤਾਂ ਜਿਹੜਾ ਉਹ ਗਨ ਸ਼ਾਟਸ ਦੇ ਥੱਲੇ ਰੱਖਿਆ ਇਸ ਦੇ ਲਈ, ਲੇਕਿਨ ਬੀਜੇਪੀ ਦੇ ਨਾਲ ਅਲਾਇੰਸ ਵੀ ਕੀਤਾ, ਉਹਨਾਂ ਨੂੰ ਕਲੀਨ। ਔਰ ਜਦੋਂ ਅਡਵਾਨੀ ਦੀ ਕਿਤਾਬ ਬਾਰੇ, ਬਾਦਲ ਚੀਫ ਮਿਨਿਸਟਰ ਸੀ ਜਦੋਂ ਕਿਤਾਬ ਛਪੀ, ਤਾਂ ਉਹਨੇ ਕਿਹਾ ਨਹੀਂ ਨਹੀਂ, ਮੈਂ ਨਹੀਂ ਪੜ੍ਹੀ, ਤੁਸੀਂ ਗਲਤ ਪੜ੍ਹੀ ਹੋਣੀ ਹੈ, ਇਹ ਨਹੀਂ ਉਹ ਨਹੀਂ। ਯਾਨੀ ਇਹ ਜਾਣਦਿਆਂ ਹੋਇਆਂ ਵੀ ਇਹ ਕੀ ਨੇ ਜਿਹੜਾ ਇਹਨਾਂ ਨੇ ਤਾਕਤ ਦੇ ਭੁੱਖਿਆਂ ਨੇ ਜਿਹੜਾ ਇਹਨਾਂ ਨੂੰ ਪਾਲਿਆ। ਔਰ ਹੁਣ ਸੁਖਬੀਰ ਬਾਦਲ ਕਹਿ ਰਿਹਾ ਕਿ ਜੀ ਆਰਐਸਐਸ ਜਿਹੜਾ ਉਹ ਸਾਡੇ ਚਾਰ ਵੱਡੇ ਗੁਰਦੁਆਰੇ ਤਖਤ ਹਜ਼ੂਰ ਸਾਹਿਬ, ਪਟਨਾ ਸਾਹਿਬ, ਦਿੱਲੀ ਕਮੇਟੀ, ਹਰਿਆਣਾ ਕਮੇਟੀ ਤੇ ਪਹਿਲਾਂ ਇਹਨਾਂ ਨੂੰ ਖਾਲੀ ਕਰੇ, ਇੱਥੋਂ ਕਬਜ਼ਾ ਛੱਡੇ, ਫਿਰ ਅਸੀਂ ਦੇਖਾਂਗੇ।
ਬਿਲਕੁਲ।
ਸੋ ਜਦੋਂ ਤੁਸੀਂ ਇਸ ਲੈਵਲ ਦੇ ਉੱਤੇ, ਇਸ ਨਿਵਾਣ ਤੇ ਚਲੇ ਜਾਂਦੇ ਹੋ, ਹੁਣ ਇਹ ਗੱਲ ਤਾਂ ਵਿਦਇਨ ਉਹਨਾਂ ਨੇ ਸਿੱਖਾਂ ਦੇ ਲਈ ਕਿਵੇਂ ਸੌਦਾ ਸਾਧ ਬੀਜੇਪੀ ਦੇ ਹਰਿਆਣਾ ਹਕੂਮਤ ਨੇ ਉਹਨੂੰ ਕਿਵੇਂ ਪੁਸ਼ਤ ਪਨਾਹੀ ਦਿੱਤੀ, ਹੁਣ ਕਿਵੇਂ ਉਸ ਦੇ ਖਿਲਾਫ ਪੰਜਾਬ ਹਰਿਆਣਾ ਹਾਈ ਕੋਰਟ, ਜਿਹੜਾ ਰਣਜੀਤ ਸਿੰਘ ਮਰਡਰ ਕੇਸ ਦੇ ਵਿੱਚ ਸੀਬੀਆਈ ਕੋਰਟ ਨੇ ਉਹਨੂੰ ਦੋਸ਼ੀ ਬਣਾਇਆ ਸੀ, ਉਹ ਵੀ ਮਾਫ ਕਰਤਾ। ਕਿੰਨੀ ਵਾਰੀ ਉਹਨੂੰ ਪੈਰੋਲ ਦਿੱਤੀ, ਕਿਵੇਂ ਉਹਦੀਆਂ ਵੋਟਾਂ ਹਰਿਆਣਾ, ਰਾਜਸਥਾਨ ਜਾਂ ਮਾਲਵੇ ਦੀ ਜਿੱਥੇ ਬੈਲਟ ਹੈ ਉਹਦੇ ਚੇਲੇ ਨੇ, ਉਹਨਾਂ ਨੂੰ ਲੈਣ ਲਈ ਕਿਵੇਂ ਆਦੇਸ਼। ਸੋ ਇਹ ਵਿਦਇਨ ਤਾਂ ਸਾਰਾ ਚੱਲ ਹੀ ਰਿਹਾ ਸੀ ਔਰ ਕਿਸੇ ਨੂੰ ਕੋਈ ਭੁਲੇਖਾ ਨਹੀਂ ਸੀ ਕਿ ਇਹਨਾਂ ਦੀ ਲਾਈਨ ਕੀ ਹੈ। ਪਰ ਜਦੋਂ ਅਸੀਂ ਇਸ ਟੋਟਲ ਵਾਰ ਦੀ ਗੱਲ ਕਰਦੇ ਹਾਂ, ਜਿਹੜੀ ਕਿ ਇੰਦਰਾ ਗਾਂਧੀ ਦੀ ਕਮਾਂਡ ਥੱਲੇ ਭਾਰਤ ਦੀ ਹਿੰਦੂਤਵੀ ਸੈਕੂਲਰ ਮਖੌਟੇ ਵਾਲੀ, ਹੁਣ ਤਾਂ ਸੈਕੂਲਰ ਦਾ ਮਖੌਟਾ ਲਾਤਾ ਮੋਦੀ ਐਂਡ ਕੰਪਨੀ ਨੇ, ਹੁਣ ਤਾਂ ਨੰਗਾ ਚਿਹਰਾ ਹੈ। ਜਿਹੜੀ ਵਿੱਢੀ, ਹੁਣ ਦੇਖਣਾ ਹੈ ਵੀ ਬੀਜੇਪੀ ਇਹਨੂੰ ਕਿੱਥੇ ਲੈ ਕੇ ਗਈ। ਉਹ ਤੁਸੀਂ ਪਿਛਲੇ 2 ਸਾਲ ਦਾ ਤੋਂ ਜਿਹੜੀ ਇਹਨਾਂ ਨੇ ਇਹ ਵਿੱਢੀ, ਕਿਉਂਕਿ 10 ਸਾਲ ਮੋਦੀ ਨੂੰ 2014 ਤੋਂ 24 ਤੱਕ ਹੋਏ ਔਰ ਅਗਲੀ ਟਰਮ ਜਿਹੜੀ ਕਿ ਅਸੀਂ ਕੱਲ ਜਦੋਂ ਗੱਲ ਕਰ ਰਹੇ ਹੋਵਾਂਗੇ, ਨਤੀਜੇ ਸਾਹਮਣੇ ਹੋਣਗੇ ਜਿਹੜੇ ਆਲਮੋਸਟ ਪਤਾ ਹੀ ਨੇ ਕਿ ਕਿਸ ਲਾਈਨ 'ਚ ਲੈ ਕੇ ਜਾਣਗੇ। ਪਰ ਇਹਦੇ 'ਚ ਇਹ ਲੜਾਈ ਸਿੱਖਾਂ ਦੇ ਖਿਲਾਫ ਇਹਨਾਂ ਨੇ ਟਰਾਂਸ ਨੈਸ਼ਨਲ ਰਿਪਰੈਸ਼ਨ ਲੈਵਲ ਤੇ ਪਿਛਲੇ 2 ਸਾਲ ਤੋਂ, ਔਰ ਇਹ ਹੁਣ ਕੋਈ ਲੁਕੀ ਛਿਪੀ ਗੱਲ ਨਹੀਂ ਹੈ ਕਿ ਜੀ ਨਿਖਿਲ ਗੁਪਤਾ ਨੇ ਕੀ ਕਿਹਾ ਜਾਂ ਨਿਊਯਾਰਕ ਦੀ ਇੰਡਾਈਟਮੈਂਟ ਕੀ ਕਹਿੰਦੀ ਹੈ ਜਾਂ ਅਦਰਵਾਈਜ਼ ਕੀ। ਇਹ ਤਾਂ ਮੋਦੀ ਨੇ ਆਪਣੀ ਇਲੈਕਸ਼ਨ ਕੈਂਪੇਨ 'ਚ, ਐਸ ਜੈਸ਼ੰਕਰ ਨੇ, ਰਾਜਨਾਥ ਸਿੰਘ ਨੇ, ਉਹਨੇ ਕਿਹਾ ਜੀ ਪਹਿਲੀਆਂ ਸਰਕਾਰਾਂ ਡੋਜ਼ੀਅਰ ਦਿੰਦੀਆਂ ਸੀ and we have killed terrorist on their home turf, ਕਿ ਅਸੀਂ ਉਹਨਾਂ ਦੇ ਘਰ ਘਰ 'ਚ ਉਹਨਾਂ ਨੂੰ ਵੜ ਕੇ ਮਾਰਿਆ, ਘਰ ਮੇਂ ਘੁਸ ਕੇ ਮਾਰਿਆ। ਹੁਣ ਔਰ ਇਹ ਹੁਣ ਸਾਹਮਣੇ ਆਇਆ ਕਿ ਵੀ ਇਹ 2 ਸਾਲ ਤੋਂ ਅਜੀਤ ਡੋਭਾਲ, ਮੋਦੀ, ਅਮਿਤ ਸ਼ਾਹ, ਉਹਨਾਂ ਦੀ ਲਾਈਨ, ਫਿਰ ਦਿਨਕਰ ਗੁਪਤਾ ਔਰ ਜਿਹੜਾ ਸਾਮੰਤ ਗੋਇਲ ਰਾ ਚੀਫ, ਉਹਨਾਂ ਨੇ ਕਿਸ ਹੱਦ ਤੱਕ ਇਹ ਪਲੈਨਿੰਗਸ ਕੀਤੀਆਂ। ਕਸ਼ਮੀਰੀ ਐਕਟਿਵਿਸਟ ਤੋਂ ਮਾਰ ਹੀ ਰਹੇ ਸੀ ਔਰ ਬਾਹਰ ਜਦੋਂ ਉਹਨਾਂ ਨੇ ਮਈ ਦੇ ਮਹੀਨੇ 'ਚ ਜਿਹੜਾ ਲਾਹੌਰ ਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵੜ ਦਾ ਮਰਡਰ, 15 ਜੂਨ ਨੂੰ ਭਾਈ ਅਵਤਾਰ ਸਿੰਘ ਖੰਡਾ ਦਾ ਬਰਮਿੰਘਮ ਯੂਕੇ ਦੇ ਵਿੱਚ, 18 ਜੂਨ ਨੂੰ ਹਰਦੀਪ ਸਿੰਘ ਨਿੱਜਰ, ਔਰ ਫਿਰ ਮੋਦੀ ਦੇ ਅਮਰੀਕਾ ਦੀ ਧਰਤੀ ਤੇ ਹੁੰਦਿਆਂ ਉਹਨਾਂ ਨੇ ਜੋ ਕੁਛ ਗੁਰਪਤਵੰਤ ਸਿੰਘ ਪੰਨੂ ਮਰਡਰ ਪਲਾਟ ਫੋਇਲਡ ਜਿਹੜੀ ਸਟੋਰੀ ਸਾਹਮਣੇ ਹੈ। ਔਰ ਜਦੋਂ ਅੱਜ ਮੈਂ ਗੱਲ ਕਰ ਰਿਹਾ, ਇਹ ਲੇਟੈਸਟ ਖਬਰ ਹੈ ਸੀਬੀਸੀ ਦੀ ਕਿ ਉਹਨਾਂ ਨੇ ਇਹ ਜਿਹੜੇ ਚਾਰ ਬੰਦੇ ਫੜੇ ਨੇ ਜਿਹੜੇ ਭਾੜੇ ਦੇ ਕਾਤਲ, ਅਜੇ ਅਸਲੀ ਇਹਨਾਂ ਦੇ ਬਿਹਾਈਂਡ ਇੰਡੀਅਨ ਜਿਹੜੇ ਆਫੀਸਰ ਨੇ ਇੰਟੈਲੀਜੈਂਸ ਦੇ, ਉਹਨਾਂ ਤੱਕ ਤਾਂ ਹੱਥ ਪੈਣਾ। ਔਰ ਇਹ ਜਿਹੜਾ ਨਵਾਂ ਇਨਕਸ਼ਾਫ ਇਸ ਸੀਬੀਸੀ ਸਟੋਰੀ 'ਚ ਹੈ ਕਿ ਇਹ ਜਿਨ੍ਹਾਂ ਨੇ ਇਹੀ ਚਾਰ ਨੇ ਜਿਹੜੇ ਹਰਦੀਪ ਸਿੰਘ ਨਿੱਜਰ ਨੂੰ ਮਾਰਨ ਲਈ ਨੇ, ਔਰ ਕਿਵੇਂ ਇਹਨਾਂ ਨੇ ਗੁਰਪਤਵੰਤ ਸਿੰਘ ਪੰਨੂ ਨੂੰ ਜਾਂ ਹੋ ਸਕਦਾ ਹੋਰ ਵੀ ਖਾਲਿਸਤਾਨੀ ਲੀਡਰਾਂ ਨੂੰ ਟਾਰਗੇਟ ਕਰਨਾ ਹੋਏ। ਔਰ ਇਹ ਸਟੋਰੀ ਹੈ ਜਿਸ ਦੀ ਜਿਸਟ ਇਹ ਹੈ ਕਿ 2023 ਚ 3 ਨਵੰਬਰ ਨੂੰ ਮੌਂਟਰੀਅਲ ਬੇਸਡ ਖਾਲਿਸਤਾਨੀ ਪੁਰਾਣੇ ਐਕਟਿਵਿਸਟ ਨੇ ਸੰਤੋਖ ਸਿੰਘ ਖੇਲਾ, ਉਹਨਾਂ ਦੇ ਬੇਟੇ ਦਾ ਵਿਆਹ ਸੀ, ਆਨੰਦ ਕਾਰਜ ਸੀ ਔਰ ਇਨਫੈਕਟ ਮੈਨੂੰ ਵੀ ਉਹਨਾਂ ਨੇ ਸੱਦਾ ਦਿੱਤਾ ਸੀ।
ਹੂੰ
ਮੈਂ ਕਿਹਾ ਜੀ ਮੈਂ ਜ਼ਰੂਰ ਆਉਂਦਾ, ਲੇਕਿਨ ਕਿਉਂਕਿ ਉਹ 3 ਨਵੰਬਰ ਵਾਲਾ ਉਹੀ ਵੀਕਐਂਡ ਸੀ ਜਦੋਂ ਕਿ ਯੂਬਾ ਸਿਟੀ ਗੁਰੂ ਗ੍ਰੰਥ ਸਾਹਿਬ ਗੁਰਗੱਦੀ ਦਿਵਸ ਹੁੰਦਾ ਹੈ।
ਹੂੰ
ਮੈਂ ਕਿਹਾ ਜੀ ਇਹ ਤਾਂ ਇੰਨਾ ਵੱਡਾ ਇਕੱਠ ਹੁੰਦਾ ਜਿੱਥੇ ਕਿ ਪੰਥ ਦੇ ਨਾਲ ਜਿਹੜਾ ਅਸੀਂ ਜਿਹੜਾ ਉਹ ਆਪਣੀ ਸਾਂਝ ਵਿਚਾਰਾਂ ਦੇ ਵੀ ਪਾਉਣੀ ਹੁੰਦੀ ਹੈ, ਔਰ ਉਹ ਮੈਂ ਤਾਂ ਮਾਫੀ ਮੰਗੀ।
ਹੂੰ
ਪਰ ਹੁਣ ਇਹ ਜਿਹੜੀ ਅੱਜ ਦੀ ਜਿਹੜੀ ਸਟੋਰੀ ਸਾਹਮਣੇ ਆਉਂਦੀ ਹੈ ਕਿ ਵੀ ਈਵਨ ਇਹ ਚਾਰੋਂ ਜਿਹੜੇ ਬੰਦੇ ਨੇ ਇਹ ਉਹਨਾਂ ਨੇ, ਔਰ ਖਾਸ ਤੌਰ ਤੇ ਅਮਨਦੀਪ ਸਿੰਘ ਜਿਹੜਾ ਉਹਨਾਂ ਨੇ ਫੜਿਆ, ਇਹ ਵਿਆਹ ਵਾਲੇ ਉਸ ਟਾਈਮ ਤੋਂ ਠੀਕ ਪਹਿਲਾਂ ਫੜੇ ਗਏ।
ਹੂੰ
ਇਹਨਾਂ ਦਾ ਟਾਰਗੇਟ ਗੁਰਪਤਵੰਤ ਸਿੰਘ ਪੰਨੂ ਸੀ ਜਿਹਨੇ ਵਿਆਹ ਦੇ ਵਿੱਚ ਸ਼ਾਮਲ ਹੋਣਾ ਸੀ।
ਦੇਖੋ।
ਔਰ ਇਹ ਸਾਹਮਣੇ ਆਇਆ ਕਿ ਭਾਈ ਇਹ, ਔਰ ਖੇਲਾ ਨੇ ਕਿਹਾ ਕਿ ਵੀ ਮੈਂ ਤਾਂ ਇਹ ਵਿਆਹ ਹਫਤਾ ਪਹਿਲਾਂ ਰੱਖਿਆ ਸੀ, ਪਰ ਕਿਉਂਕਿ ਜਿਹੜਾ ਉਸ ਤੋਂ ਪਹਿਲਾਂ ਵੀਕਐਂਡ ਸੀ ਉਦੋਂ ਸਰੀ ਖਾਲਿਸਤਾਨ ਰੈਫਰੈਂਡਮ ਦੀਆਂ ਵੋਟਾਂ ਪੈਣੀਆਂ ਸੀ, ਇਸ ਲਈ 29 ਅਕਤੂਬਰ ਨੂੰ ਬਦਲ ਕੇ ਜਿਹੜਾ ਉਹ ਅਸੀਂ 3 ਨਵੰਬਰ ਰੱਖਿਆ।
ਹੂੰ ਹੂੰ ਹੂੰ
ਹੁਣ 3 ਨਵੰਬਰ ਉਹਨਾਂ ਨੇ ਕਿਹਾ ਜੀ ਪੰਨੂ ਨੇ ਆਉਣਾ ਹੀ ਸੀ, ਹਾਲਾਂਕਿ ਉਹਨੇ ਸਿਰਫ ਕੁਝ ਘੰਟੇ ਪਹਿਲਾਂ ਕਿਹਾ ਕਿ ਜੀ ਸਿਕਿਉਰਿਟੀ ਰੀਜ਼ਨਸ ਕਰਕੇ ਮੈਂ ਨਹੀਂ ਆ ਸਕਦਾ।
ਹੂੰ ਮੈਂ ਨਹੀਂ ਆ ਸਕਦਾ।
ਤੇ ਹੁਣ ਤੁਸੀਂ ਇਹ ਦੇਖੋ ਕਿ ਵੀ ਇਹਦੇ ਬਾਵਜੂਦ ਕਿ ਜੂਨ ਦੇ ਮਹੀਨੇ 'ਚ ਨਿਖਿਲ ਗੁਪਤਾ ਫੜਿਆ ਹੋਇਆ,
ਹੂੰ
ਅਰੈਸਟ ਹੋ ਜਾਂਦਾ ਉੱਥੇ, ਇੱਥੇ ਇੰਡਾਈਟਮੈਂਟ ਵੀ ਜੂਨ ਦੇ ਮਹੀਨੇ 'ਚ ਹੈ, ਹਾਲਾਂ ਉਹਨੂੰ ਅਨਸੀਲ ਤਾਂ ਨਵੰਬਰ ਦੇ ਮਹੀਨੇ 'ਚ ਕੀਤਾ। ਪਰ ਇਹਨਾਂ ਦੀਆਂ ਕਿਲਿੰਗ ਗੈਂਗਸ ਇਹਦੇ ਬਾਵਜੂਦ ਕਿ ਅਮਰੀਕਾ ਨੂੰ ਪਤਾ ਲੱਗ ਚੁੱਕਿਆ, ਫਾਈਲ ਹੋ ਚੁੱਕਿਆ ਹੈ, ਇੰਡਾਈਟਮੈਂਟ ਹੋ ਚੁੱਕੀ ਹੈ।
ਪਤਾ ਲੱਗ ਚੁੱਕਿਆ। ਹੂੰ
ਹਰਦੀਪ ਸਿੰਘ ਨਿੱਝਰ ਦੇ ਮਾਮਲੇ 'ਚ 18 ਜੂਨ ਤੋਂ ਬਾਅਦ 18 ਸਤੰਬਰ ਨੂੰ ਕੈਨੇਡਾ ਦੀ ਪਾਰਲੀਮੈਂਟ 'ਚ ਐਲਾਨ ਕਰ ਦਿੰਦੇ ਨੇ ਜਸਟਿਨ ਟਰੂਡੋ, ਫਿਰ ਵੀ 3 ਨਵੰਬਰ ਨੂੰ ਇਹ ਟੋਰਾਂਟੋ ਦੇ ਵਿੱਚ ਸੰਤੋਖ ਸਿੰਘ ਖੇਲਾ ਦੇ ਮੁੰਡੇ ਦੇ ਵਿਆਹ ਦੇ ਮੌਕੇ ਜਿਹੜਾ ਉਹ ਗੁਰਪਤਵੰਤ ਸਿੰਘ ਪੰਨੂ ਨੂੰ ਜਾਂ ਹੋਰ ਉਹਨਾਂ ਦਾ ਕੀ ਟਾਰਗੇਟ ਹੋਏਗਾ, ਕਿਉਂਕਿ ਇਹ ਸਾਰੀ ਸਟੋਰੀ 'ਚ ਹੈ ਕਿ ਕਿਉਂਕਿ ਸੰਤੋਖ ਸਿੰਘ ਖੇਲਾ ਖਾਲਿਸਤਾਨੀ ਨੇ ਔਰ ਬਾਕੀ ਸਾਰੇ ਖਾਲਿਸਤਾਨੀ ਲੀਡਰਾਂ ਨੇ ਵੀ ਉੱਥੇ ਆਉਣਾ ਹੀ ਆਉਣਾ ਸੀ।
ਹੂੰ ਹੂੰ
ਔਰ ਜਿਵੇਂ ਮੈਂ ਕਿਹਾ ਕਿ ਬਈ ਮੈਨੂੰ ਵੀ ਉਹਨਾਂ ਦਾ ਨਿੱਜੀ ਤੌਰ ਦੇ ਉੱਤੇ ਸੱਦਾ ਸੀ, ਪਰ ਮੈਂ ਤਾਂ ਯੂਬਾ ਸਿਟੀ ਕਰਕੇ ਉਹਨਾਂ ਨੂੰ ਪੋਲਾਈਟਲੀ ਨਾ। ਔਰ ਗੁਰਪਤਵੰਤ ਸਿੰਘ ਪੰਨੂ ਦੇਖੋ, ਇਹ ਵੀ ਅਕਾਲ ਪੁਰਖ ਦੀ ਖੇਡ ਹੁੰਦੀ ਹੈ ਕਿ ਜੇ ਅਮਰੀਕਾ ਦੇ ਵਿੱਚ ਉਹਨਾਂ ਨੇ ਨਿਸ਼ਾਨਾ ਬਣਾਉਣਾ ਸੀ ਤੇ ਅਮਰੀਕਨ ਇੰਟੈਲੀਜੈਂਸ ਏਜੰਸੀਆਂ ਦੀ ਮੁਸਤੈਦੀ ਨੇ ਇਸ ਨੂੰ ਰੋਕ ਦਿੱਤਾ, ਤੇ ਇੱਥੇ ਉਹਨਾਂ ਦੀ ਸਿਕਸ ਸੈਂਸ ਜਾਂ ਜੋ ਵੀ ਉਹਨਾਂ ਦੇ ਸਿਕਿਉਰਿਟੀ ਐਡਵਾਈਜ਼ਰ ਨੇ, ਉਹਨਾਂ ਨੇ ਉਹਨਾਂ ਨੂੰ ਕੁਝ ਘੰਟੇ ਪਹਿਲਾਂ ਹੀ ਇਹ ਕਿਹਾ ਕਿ ਵੀ ਨਹੀਂ, ਤੁਹਾਡਾ ਜਾਣਾ ਸੇਫ ਨਹੀਂ ਹੋਏਗਾ।
ਬਿਲਕੁਲ।
ਔਰ ਉਹਨਾਂ ਨੇ ਸੰਤੋਖ ਸਿੰਘ ਖੇਲਾ ਨੂੰ ਕਾਲ ਕਰਕੇ ਕਿਹਾ ਭਾਈ ਮੈਂ ਜ਼ਰੂਰ ਆਉਂਦਾ, ਤੂੰ ਇੱਕ ਸਿਪਾਹੀ ਹੈ ਜਿਹੜਾ ਉਹ ਖਾਲਿਸਤਾਨ ਰੈਫਰੈਂਡਮ ਮੁਹਿੰਮ ਦਾ ਵੀ, ਲੇਕਿਨ ਸੁਰੱਖਿਆ ਕਾਰਨਾਂ ਕਰਕੇ।
ਹੂੰ ਹੂੰ ਜੀ, ਮੈਂ ਨਹੀਂ ਆ।
ਔਰ ਉਧਰ ਕੈਨੇਡਾ ਦੀਆਂ ਏਜੰਸੀਆਂ ਨੇ ਇਹਨਾਂ ਨੂੰ ਕਾਬੂ ਕਰ ਲਿਆ ਹੋਇਆ ਸੀ।
ਹੂੰ
ਸੋ ਹੁਣ ਜਦੋਂ ਅਸੀਂ ਜਿਹੜੇ ਲੋਕ BJP ਜਾਂ RSS ਜਾਂ ਉਹਦੇ ਰੋਲ ਨੂੰ ਸਮਝਣਾ ਚਾਹੁੰਦੇ ਨੇ, ਉਹ ਇਹ ਦੇਖਣ ਕਿ ਨਾ ਸਿਰਫ ਜੂਨ 84 ਦਾ ਘੱਲੂਘਾਰਾ ਕਰਵਾਉਣ ਦੇ ਲਈ ਇਹ ਇਨਸਟਰੂਮੈਂਟਲ ਸੀ, ਪਰ ਇਹਨਾਂ ਨੇ ਜਿਹੜੀ ਸਿੱਖਾਂ ਦੇ ਖਿਲਾਫ ਵਿੱਢੀ ਹੋਈ ਟੋਟਲ ਵਾਰ ਹੈ, ਉਸ ਨੂੰ ਇੰਟਰਨੈਸ਼ਨਲ ਲੈਵਲ ਦੇ ਉੱਤੇ ਕਿਲਿੰਗ ਸਪਰੀ ਦੇ ਵਿੱਚ, ਉਹ ਲਾਹੌਰ ਹੋਏ, ਬਰਮਿੰਘਮ UK ਹੋਏ, ਕੈਨੇਡਾ ਸਰੀ ਹੋਏ ਜਾਂ ਅਮਰੀਕਾ ਹੋਏ, ਨਿਊਯਾਰਕ, ਉੱਥੋਂ ਤੱਕ ਪਹੁੰਚਾਇਆ ਹੋਇਆ। ਹੁਣ ਜੇ ਫਿਰ ਵੀ ਕਿਸੇ ਨੂੰ ਲੱਗਦਾ ਹੈ ਕਿ ਜੀ ਔਰ ਇਹ ਕਿੱਡੇ ਕਿੱਡੇ ਪੱਗੜ ਬੰਨ੍ਹ ਕੇ ਅਮਰਿੰਦਰ ਔਰ ਇਹ ਸਾਰੀ ਜਿਹੜੀ ਨਸਲ ਹੈ ਜਾ ਕੇ ਜਿੱਥੇ ਬੈਠੀ ਹੈ, ਇਹਨਾਂ ਨੂੰ ਵੀ ਇਸੇ ਕੈਟਾਗਰੀ 'ਚ ਹੀ ਦੇਖਿਆ ਜਾਏ ਕਿ ਇਹ ਸਿੱਖ ਕੌਮ ਦੇ ਖਿਲਾਫ ਜਿਹੜੀ ਵਿੱਢੀ ਇਹਨਾਂ ਦੀ ਟੋਟਲ ਵਾਰ ਹੈ, ਉਸ ਦੇ ਵਿੱਚ ਦੁਸ਼ਮਣ ਦੇ ਸਿਰਫ ਹਮ ਕਦਮ ਹੀ ਨਹੀਂ, ਇਹ ਦੁਸ਼ਮਣ ਹੀ ਨੇ, ਰਾਦਰ ਦੁਸ਼ਮਣ ਤੋਂ ਬਦਤਰ ਦੁਸ਼ਮਣ ਨੇ, ਕਿਉਂਕਿ ਇਹ ਉਹਨਾਂ ਦੀ ਕੁਹਾੜੀ ਦਾ ਦਸਤਾ ਬਣੇ ਹੋਏ ਨੇ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਥ ਲੈਣ ਬ੍ਰੇਕ। ਵਿਊਅਰਸ, ਤੁਸੀਂ ਇਸੇ ਤਰ੍ਹਾਂ ਹੀ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।